ਆਸਾ ਮਹੱਲਾ ਪੰਜਵਾ। ਪਾਵਤ ਰਲੀਆ ਜੋਬਨ ਬਲੀਆ।
ਕੋਈ ਹੰਕਾਰੀ ਆਦਮੀ ਸੀ, ਘੋੜੇ ਤੇ ਚੜ੍ਹਿਆ ਆ ਰਿਹਾ ਸੀ, ਹਾਥੀਆਂ ਦੀ ਸੈਨਾ ਨਾਲ ਲਈ ਆ ਰਿਹਾ ਸੀ ਰਾਜਾ, ਅਤੇ ਲੋਕਾਂ ਨੂੰ ਲਤਾੜੀ ਜਾਂਦਾ ਸੀ। ਜਿਹੜਾ ਸਲਾਮ ਨਾ ਕਰੇ ਉਸ ਨੂੰ ਘੂਰਦੇ ਹੀ ਸਿਪਾਹੀ ਖੜੇ ਹੋਵੋ, ਬਾਦਸ਼ਾਹ ਆਉਂਦਾ, ਸਲੂਟ ਕਰੋ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਵੇਖ ਕੇ ਜਦੋਂ ਸਤਿਗੁਰਾਂ ਦੇ ਪਾਸ ਚੜ੍ਹਿਆ ਆਇਆ ਹੰਕਾਰ ਨਾਲ, ਉਸ ਨੂੰ ਗੁਰੂ ਸਾਹਿਬ ਨੇ ਉਪਦੇਸ਼ ਬਖਸ਼ਿਆ ਹੈ।
ਪਾਵਤ ਰਲੀਆ ਜੋਬਨ ਬਲੀਆ।
ਹੇ ਭਾਈ, ਰਲੀਆਂ ਖੁਸ਼ੀਆਂ ਪਾਉਂਦਾ ਆਉਣਾ ਹੈ ਤੇ ਜਵਾਨੀ ਦਾ ਬਲ ਵਿਖਾਉਣਾ ਆਉਣਾ ਵੀ ਮੈਨੂੰ ਸਲੂਟ ਕਰੋ ਸਾਰੇ ਲੋਕ, ਮੈਨੂੰ ਸਲਾਮਾਂ ਕਰੋ, ਸਜਦਾ ਕਰੋ। ਭਾਵ ਤੁਰਲੀਆ, ਜਿਨ੍ਹਾਂ ਦੇ ਪੈਰ ਤੁਰਲੀਆ ਚੰਚਲ ਹੈ, ਉਹ ਜੋਬਨ ਬਲੀਆ ਜਵਾਨੀ ਦੇ ਬਲ ਦੇ ਸਹਿਤ ਉਹਨਾਂ ਘੋੜਿਆਂ ਤੇ ਸਵਾਰੀ ਕਰਦਾ ਹੈ। ਪਾਠ ਪਾਵਤ ਰਲੀਆ ਹੀ ਕਰਨਾ।
ਨਾਮ ਬਿਨਾ ਮਾਟੀ ਸੰਗ ਰਲੀਆ।
ਸੱਚੇ ਪਾਤਸ਼ਾਹ ਕਹਿੰਦੇ ਮਹਾਰਾਜ ਦੇ ਨਾਮ ਤੋਂ ਬਿਨਾਂ ਭਾਈ ਥੋੜ੍ਹਾ ਜਿਹਾ ਮਹਿੰਦਰ ਸਿੰਘ ਮੱਥਾ ਟੇਕਣ ਤੋਂ ਪਾਸੇ ਨੂੰ ਹੋ ਕੇ ਬੈਠ, ਮੱਥਾ ਟੇਕਦੇ ਰਹੀ ਸੰਗਤ ਹੈ।
ਨਾਮ ਬਿਨਾ ਮਾਟੀ ਸੰਗ ਰਲੀਆ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਮਿੱਟੀ ਦੇ ਵਿੱਚ ਹੀ ਰਲਣਾ ਪਵੇਗਾ। ਕਬਰਾਂ 'ਚ ਪੈ ਕੇ ਉਹ ਜੇ ਸਿਵਿਆਂ 'ਚ ਪੈ ਗਏ ਤਾਂ ਵੀ ਸੁਆਹ ਹੀ ਹੋਣਾ ਪਵੇਗਾ, ਮਿੱਟੀ ਖਾਕ ਦੇ ਨਾਲ ਰਲਣਾ ਪਵੇਗਾ। ਮਹਾਰਾਜ ਮਿੱਟੀ ਤਾਂ ਸਾਰੇ ਰਲ ਜਾਣਗੇ, ਮਿੱਟੀ 'ਚ ਰਲਣਾ ਸਾਧ ਸੰਗਤ ਜੀ ਕਰਮ ਕਾਂਡ ਦੀ ਰੀਤੀ ਅਨੁਸਾਰ ਜਿਹਦੀ ਜਿਹੜਾ ਜੀਵ ਕਲਾ ਅੱਗ ਵਿੱਚ ਲੀਨ ਹੁੰਦੀ ਹੈ ਉਸ ਨੂੰ ਸਵਰਗ ਦੀ ਪ੍ਰਾਪਤੀ ਮੰਨੀ ਹੈ। ਜਿਨ੍ਹਾਂ ਦੀ ਧੂਏ 'ਚ ਲੀਨ ਹੁੰਦੀ ਹੈ ਉਹਨੂੰ ਗੰਧਰਵ ਦੇਸ਼ ਦੀ ਪ੍ਰਾਪਤੀ ਮੰਨੀ ਹੈ। ਜਿਨ੍ਹਾਂ ਦੀ ਮਿੱਟੀ 'ਚ ਸੁਆਹ ਹੋ ਜਾਂਦੀ ਹੈ, ਉਹ ਟੇਢੀਆਂ ਜੂਨਾਂ 'ਚ ਸੱਪ, ਠੂਹੇ, ਕਿਰਲੀਆਂ, ਇਹ ਜੂਨਾਂ ਨੂੰ ਪ੍ਰਾਪਤ ਹੁੰਦੇ ਕਰਮ ਕਾਂਡ ਦੀ ਰੀਤ ਅਨੁਸਾਰ। ਇਸ ਕਰਕੇ ਮਹਾਰਾਜ ਕਹਿੰਦੇ ਹਨ ਮਨੁੱਖਾ ਦੇਹ ਨਹੀਂ ਫੇਰ ਮਿਲਣੀ।
ਨਾਮ ਬਿਨਾ ਮਾਟੀ ਸੰਗ ਰਲੀਆ।
ਨਾਮ ਤੋਂ ਬਿਨਾਂ ਮਿੱਟੀ ਵਿੱਚ ਰਲੋਗੇ, ਟੇਢੀਆਂ ਜੂਨਾਂ ਨੂੰ ਪ੍ਰਾਪਤ ਹੋਵੋਗੇ।
ਕਾਨ ਕੁਡਲੀਆ ਬਾਸਰ ਓਢਲੀਆ।
ਕੰਨਾਂ ਵਿੱਚ ਬੜੇ ਬੜੇ ਤੁੰਗਲ ਪਾ ਲਏ ਤੇ ਕੀ ਬਣ ਗਿਆ? ਮਹਾਰਾਜ ਕਹਿੰਦੇ ਹਨ
ਬਾਸਰ ਓਢਲੀਆ।
ਤੇ ਬਸਤਰਾਂ ਨੂੰ ਓੜ੍ਹ ਲਿਆ, ਉੱਤੇ ਦੁਸ਼ਾਲੇ ਲੈ ਲਏ, ਚੰਗੇ ਚੰਗੇ ਬਸਤਰ ਓੜ੍ਹ ਲਏ, ਪਹਿਰ ਲਏ।
ਸੇਜ ਸੁਖਲੀਆ ਮਨ ਗਰਬਲੀਆ।
ਸੇਜਾ ਸੁਖ ਵਾਲੀਆਂ ਬਣਾ ਲਈਆਂ ਅਲੀਆਂ ਸਖੀਆਂ ਦੇ ਸਮੇਤ, ਤੇ ਮਨ ਗਰਵਲੀਆ, ਮਨ 'ਚ ਬਾਹਲਾ ਗਰਵ ਹੰਕਾਰ ਧਾਰ ਲਿਆ।
ਰਹਾਉ। ਤਲੈ ਕੁੰਚਰੀਆ ਸਿਰ ਕਨਕ ਛਤਰੀਆ।
ਤਲੇ ਥੱਲੇ ਕੁੰਚਰੀਆ ਹਾਥੀਆਂ ਹੋ ਗਏ ਤੇ ਸਿਰ ਦੇ ਉੱਤੇ ਸੋਨੇ ਦੇ ਛਤਰ ਰੱਖ ਲਏ। ਇੱਕ ਭਾਈ ਹੀਰਾ ਸਿੰਘ ਨਾਮੇ ਪਾਠੀ ਸੀ, ਸੰਤ ਮਹਾਰਾਜ ਦੇ ਪਾਠ ਕਰਦਾ ਸੀ ਸੰਥਿਆ ਦਾ, ਤਖਤ ਉੱਪਰ ਇਹ ਸੰਥਿਆ ਕਰਦੇ ਸੀ। ਉਹਨੇ ਕਿਹਾ ਕਿ ਸਿਰ ਕੰਨ ਕੱਛ ਤਰੀਆ। ਸੰਤ ਕਹਿੰਦੇ ਲੈ ਵੀ, ਕਹਿੰਦੇ ਕੱਛ ਨਹੀਂ ਕਿਤੋਂ ਲੱਭਦੀ, ਆਹ ਵੇਖੋ ਪਾਠੀ ਨੂੰ ਵਿੱਚੋਂ ਹੀ ਪ੍ਰਗਟ ਕਰਕੇ ਦਿਖਾਤੀ। ਉਹਨੂੰ ਬਹੁਤ ਸੰਗ ਆਈ, ਪਰ ਸੰਤਾਂ ਨੇ ਕਿਹਾ ਸਿਰ ਕਨਕ ਛਤਰੀਆ ਪਾਠ ਹੈ, ਸਿਰ ਤੇ ਸੋਨੇ ਦੇ ਛਤਰ ਲਏ ਹਨ।
ਹਰ ਭਗਤ ਬਿਨਾ ਲੇ ਧਰਨ ਗਡਲੀਆ।
ਹਰੀ ਦੀ ਭਗਤੀ ਦੀਵਾਨਿਆਂ ਦਾ ਭਾਈ ਹੀਰਾ ਸਿੰਘ ਹੈ। ਹਾਂਜੀ,
ਹਰ ਭਗਤ ਬਿਨਾ ਲੇ ਧਰਨ ਗਡਲੀਆ।
ਹਰੀ ਅਕਾਲ ਪੁਰਖ ਦੀ ਭਗਤੀ ਤੋਂ ਬਗੈਰ ਧਰਤੀ ਦੇ ਵਿੱਚ ਲੈ ਕੇ ਗੱਡਿਆ ਜਾਵੇਗਾ, ਅੰਤ ਨੂੰ ਕਬਰਾਂ 'ਚ ਪਾਇਆ ਜਾਏਗਾ।
ਰੂਪ ਸੁੰਦਰੀਆ ਅਨਕ ਇਸਤਰੀਆ।
ਸੋਹਣੇ ਸਰੂਪ ਵਾਲੀਆਂ ਜੇ ਅਨੇਕਾਂ ਇਸਤਰੀਆਂ ਵੀ ਹੋਈਆਂ,
ਹਰ ਰਸ ਬਿਨ ਸਭ ਸਵਾਦ ਫਿਕਰੀਆ।
ਹਰੀ ਦੇ ਰਸ ਤੋਂ ਬਗੈਰ ਜਿੰਨੇ ਸਵਾਦ ਹਨ ਸਾਰੇ ਵਿਸ਼ਿਆਂ ਦੇ ਭੋਗਣ ਦੇ ਸਭ ਫਿੱਕੇ ਹੀ ਹਨ, ਫੈਂਕ ਦਿੱਤੇ ਜਾਣਗੇ, ਨਰਕਾਂ 'ਚ ਪਾਏ ਜਾਣਗੇ ਐਸੇ ਪੁਰਖ।
ਮਾਇਆ ਛਲੀਆ ਵਿਕਾਰ ਬਿਖਲੀਆ।
ਇਹ ਮਾਇਆ ਨੂੰ ਸਾਰੀ ਸ੍ਰਿਸ਼ਟੀ ਨੂੰ ਛੱਡ ਲਿਆ ਹੈ, ਵਿਕਾਰਾਂ ਕਰਕੇ ਬਖਲੀਆ, ਵਿਕਾਰਾਂ ਕਰਕੇ ਬਖਲੀਆ ਬੇਸਵਾ ਦੇ ਨਾਲ ਗ੍ਰਸਤ ਕਰਦਾ ਹੈ। ਵਿਕਾਰਾਂ ਦੀ ਦੇਹ ਨੇ ਇਸ ਨੂੰ ਲੈ ਲਿਆ, ਨਾਸ਼ ਕਰ ਲਿਆ ਹੈ। ਬਿਖਲੀ ਨਾਮ ਬੇਸਵਾ ਦਾ ਹੁੰਦਾ ਹੈ।
ਸਰਨ ਨਾਨਕ ਪ੍ਰਭ ਪੁਰਖ ਦਇਆਲੀਆ।
ਸਤਿਗੁਰੂ ਜੀ ਕਹਿੰਦੇ ਜੋ ਦਇਆ ਦਾ ਘਰ ਹੈ ਪਰਮੇਸ਼ਰ, ਉਸ ਪੂਰਨ ਪਰਮੇਸ਼ਰ ਦੀ ਸ਼ਰਨ ਹਾਂ ਸਮਰੱਥ ਦੀ, ਉਹਦੇ ਬਚਾਏ ਤੋਂ ਬਿਨਾਂ ਹੋਰ ਕਿਵੇਂ ਕੋਈ ਬਚ ਨਹੀਂ ਸਕੇਗਾ।
ਆਸਾ ਮਹੱਲਾ ਪੰਜਵਾ। ਏਕ ਬਗੀਚਾ ਪੇੜ ਘਨ ਕਰਿਆ।
ਇਹ ਭਾਈ ਇਹ ਸੰਸਾਰ ਰੂਪੀ ਬਗੀਚਾ ਹੈ, ਇਸ ਵਿੱਚ ਪੇੜ ਘਣ ਕਰਿਆ, ਘਣੇ ਜਿਹੜੇ ਜੀ ਜੰਤ ਹਨ, ਬਹੁਤ ਸਾਰੇ ਜਿਹੜੇ ਜੀਵ ਹੈ 84 ਲੱਖ ਜੂਨ ਦੇ, ਇਹ ਪੇਡੇ ਬੂਟੇ ਬਹੁਤ ਸਾਰੇ ਬਣਾਉਣਾ ਕੀਤੇ ਹੋਏ ਹਨ। ਇਸੇ ਪ੍ਰਕਾਰ ਇੱਕ ਬਗੀਚਾ ਪੇੜ ਘਣ ਕਰਿਆ, ਇੱਕ ਸੰਸਾਰ ਰੂਪੀ ਬਗੀਚਾ ਹੈ, ਇਹਦੇ ਚ ਰਾਜਸੀ, ਤਾਮਸੀ, ਸਾਂਤਕੀ, ਸਾਂਤਕੀ, ਰਾਜਸੀ, ਰਾਜਸੀ, ਸਾਂਤਕੀ ਇਤਿਆਦਿਕ ਪੇਡੇ ਜਿਹੜੇ ਗੁਣਾਂ ਕਰਕੇ ਸਰੀਰ ਰੂਪੀ ਪੇਡੇ ਘਣੇ ਬਹੁਤ ਸਾਰੇ ਬਣਾਉਣਾ ਕੀਤੇ ਹੈ। ਇਹ ਸੰਸਾਰ ਰੂਪੀ ਬਗੀਚਾ ਇੱਕ ਪਰਮੇਸ਼ਰ ਨੇ ਬਣਾਇਆ ਹੈ। ਇਸੇ
ਏਕ ਬਗੀਚਾ ਪੇੜ ਘਨ ਕਰਿਆ।
ਪ੍ਰਕਾਰ ਇੱਕ ਬਗੀਚਾ ਹੈ ਅੰਤःਕਰਨ, ਇਹਦੇ ਵਿੱਚ ਪੇਡੇ ਬਹੁਤ ਸਾਰੇ ਸੱਤ ਦੇ, ਸੰਤੋਖ ਦੇ, ਦਇਆ, ਧਰਮ, ਵਿਚਾਰ ਆਦਿ ਗੁਣਾਂ ਨੂੰ ਇਹ ਘਣੇ ਪੇਡੇ ਬੂਟਿਆਂ ਨੂੰ ਬਣਾਉਣਾ ਕੀਤਾ ਹੈ।
ਅੰਮ੍ਰਿਤ ਨਾਮ ਤਹਾਂ ਮਹਿ ਫਲਿਆ।
ਜਿਨ੍ਹਾਂ ਗੁਰਮੁਖਾਂ ਨੇ ਇੱਕ ਸੰਗਤ ਰੂਪੀ ਸਾਧ ਸੰਗਤ ਰੂਪੀ ਬਗੀਚਾ ਬਣਾਇਆ ਹੈ, ਇਹਦੇ ਵਿੱਚ ਪੇਡੇ ਘਣੇ ਵਿਰਾਗ ਵੇ ਖੜਸੰਤੀ ਮੋਖ ਇੱਛਾ ਸਰਵਣ ਮੰਨਣ ਵਿਆਸਨ ਆਦਿਕ ਇਹ ਪੇਡੇ ਬੂਟੇ ਬਹੁਤ ਸਾਰੇ ਘਣੇ ਬਣਾਏ ਹਨ।
ਅੰਮ੍ਰਿਤ ਨਾਮ ਤਹਾਂ ਮਹਿ ਫਲਿਆ।
ਉਹ ਸਤਸੰਗਤ ਰੂਪੀ ਬਗੀਚੇ 'ਚ ਮਿਲ ਕੇ ਜਿਨ੍ਹਾਂ ਦੇ ਅੰਦਰ ਅੰਮ੍ਰਿਤ ਨਾਮ ਪਰਮੇਸ਼ਰ ਦਾ ਫਲ ਲੱਗਾ ਹੈ, ਬ੍ਰਹਮ ਗਿਆਨ ਰੂਪੀ ਫਲ ਉਹਨਾਂ ਨੂੰ ਲੱਗ ਗਿਆ ਹੈ।
ਐਸਾ ਕਰੋ ਵਿਚਾਰ ਗਿਆਨੀ।
ਅਤੇ ਇਸੇ ਪ੍ਰਕਾਰ ਇੱਕ ਬਗੀਚਾ ਪੇੜ ਘਨ ਕਰਿਆ, ਇੱਕ ਸ਼ੁਭ ਗੁਣਾਂ ਦਾ ਬਗੀਚਾ ਅੰਤःਕਰਨ, ਜਿਨ੍ਹਾਂ ਨੇ ਦੈਵੀ ਗੁਣਾਂ ਰੂਪੀ ਪੇਡਿਆਂ ਨੂੰ ਘਣਿਆਂ ਨੂੰ ਅੰਦਰ ਬਣਾਇਆ ਹੈ।
ਅੰਮ੍ਰਿਤ ਨਾਮ ਤਹਾਂ ਮਹਿ ਫਲਿਆ।
ਅਮਰ ਕਰਨ ਵਾਲਾ ਪਰਮੇਸ਼ਰ ਦਾ ਜਿਹੜਾ ਨਾਮ ਹੈ ਅੰਮ੍ਰਿਤ ਹੈ, ਉਹਨਾਂ ਦੇ ਅੰਦਰ ਫਲੀਭੂਤ ਹੋਇਆ ਹੈ ਜਾਂ ਪ੍ਰਗਟ ਹੋਇਆ ਹੈ।
ਐਸਾ ਕਰੋ ਵਿਚਾਰ ਗਿਆਨੀ।
ਹੇ ਗਿਆਨਵਾਨ ਪੁਰਖੋ, ਇਹ ਜੋ ਪਰਮੇਸ਼ਰ ਹੈ ਜਿਨ ਸੰਸਾਰ ਰੂਪੀ ਬਗੀਚਾ ਬਣਾਇਆ ਹੈ, ਸਾਧ ਸੰਗਤ ਰੂਪੀ ਬਗੀਚਾ ਬਣਾਇਆ ਹੈ, ਅੰਤःਕਰਨ ਰੂਪੀ ਬਗੀਚਾ ਬਣਾਇਆ ਹੈ, ਉਸ ਦਾ ਵਿਚਾਰਵਾਨੋ, ਗਿਆਨਵਾਨੋ, ਉਸ ਦਾ ਐਸਾ ਵਿਚਾਰ ਕਰੋ
ਜਾਤੇ ਪਾਈਐ ਪਦ ਨਿਰਬਾਨੀ।
ਜਿਸ ਵਿਚਾਰ ਦੇ ਕਰਨੇ ਕਰਕੇ ਨਿਰਵਾਣ ਦੁੱਖਾਂ ਤੋਂ ਰਹਿਤ ਜੋ ਪਦਵੀ ਹੈ, ਉਸ ਪਰਮੇਸ਼ਰ ਦੇ ਆਨੰਦ ਨੂੰ ਆਪਾਂ ਪਾ ਲਈਏ।
ਆਸ ਪਾਸ ਬਿਖੂਆ ਕੇ ਕੁੰਟਾ।
ਇਹ ਭਾਈ ਆਸ ਪਾਸ ਜਿਹੜਾ ਸੰਸਾਰ ਹੈ, ਇਹਦੇ ਆਸੇ ਪਾਸੇ ਕੁਸੰਗਤ ਰੂਪੀ ਵਿਊਹ ਦੇ ਕੁੰਡ ਵੀ ਹਨ। ਬੜੀ ਭਾਰੀ ਕੁਸੰਗਤ ਹੈ ਦੁਨੀਆ ਦੇ ਅੰਦਰ।
ਬੀਚ ਅੰਮ੍ਰਿਤ ਹੈ ਭਾਈ ਰੇ।
ਵਿੱਚ ਸਾਧ ਸੰਗਤ ਹੈ ਜਿਹੜੀ, ਇਹ ਭਾਈ ਅੰਮ੍ਰਿਤ ਦਾ ਕੁੰਡ ਵੀ ਹੈ। ਜਿਹੜੀਆਂ ਵਿਸ਼ਿਆਂ ਦੀਆਂ ਗੱਲਾਂ ਕਰਨ ਵਾਲੇ ਕੁਸੰਗੀ ਆਦਮੀ ਹੈ, ਸ਼ਰਾਬਾਂ ਪੀਣੀਆਂ, ਤਮਾਕੂ ਪੀਣਾ, ਬਦਮਾਸ਼ੀਆਂ ਕਰਨੀਆਂ, ਭੈੜੇ ਕੰਮ ਕਰਨੇ, ਜ਼ਹਿਰ ਦੇ ਕੁੰਡ ਹੈ ਸੰਸਾਰ ਦੇ ਅੰਦਰ। ਤੇ ਜਿੱਥੇ ਸੰਗਤ 'ਚ ਪਰਮੇਸ਼ਰ ਦਾ ਭਜਨ ਹੁੰਦਾ ਹੈ, ਅੰਮ੍ਰਿਤ ਪ੍ਰਚਾਰ ਹੁੰਦਾ ਹੈ, ਇਹ ਅੰਮ੍ਰਿਤ ਦਾ ਕੁੰਡ ਹੈ ਵਿੱਚ ਇਹ ਭਾਈ।
ਰਹਾਉ।
ਇਸੇ ਪ੍ਰਕਾਰ
ਆਸ ਪਾਸ ਬਿਖੂਆ ਕੇ ਕੁੰਟਾ।
ਆਸ ਪਾਸ ਅੰਤःਕਰਨ ਦੇ ਆਸੇ ਪਾਸੇ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਊਹ ਦੇ ਕੁੰਡ ਵੀ ਹਨ।
ਬੀਚ ਅੰਮ੍ਰਿਤ ਹੈ ਭਾਈ ਰੇ।
ਵਿੱਚ ਅੰਤःਕਰਨ ਦੇ ਅੰਮ੍ਰਿਤ ਪਰਮੇਸ਼ਰ ਆਨੰਦ ਸਰੂਪ ਮਿਰਤੂ ਤੋਂ ਰਹਿਤ ਪਰਮੇਸ਼ਰ ਆਪ ਚੇਤਨ ਹੈ ਭਾਈ ਸਾਖੀ ਰੂਪ।
ਰਹਾਉ। ਸਿੰਚਨ ਹਾਰੇ ਏਕੈ ਮਾਲੀ।
ਮਾਲੀ ਕੋਈ ਈਸ਼ਰ ਹੈ, ਸਾਰਿਆਂ ਬੂਟਿਆਂ ਨੂੰ ਸਿੰਜਣ ਵਾਲਾ।
ਖਬਰ ਕਰਤ ਹੈ ਪਾਤ ਪਤ ਡਾਲੀ।
ਉਹ ਖਬਰ ਪੱਤਿਆਂ ਪੱਤਿਆਂ ਦੀ ਕਰਦਾ ਹੈ ਤੇ ਡਾਲੀਆਂ ਡਾਲੀਆਂ ਦੀ ਖਬਰ ਕਰਦਾ ਹੈ। ਇਸ ਪ੍ਰਕਾਰ ਈਸ਼ਰ ਪਰਮੇਸ਼ਰ ਇੱਕੋ ਮਾਲੀ ਦੀ ਨਿਆਈ ਸਾਰੇ ਸੰਸਾਰ ਰੂਪੀ ਬਗੀਚੇ ਨੂੰ ਸਿੰਜਣ ਵਾਲਾ ਹੈ। ਉਹ ਖਬਰ ਕਰਦਾ ਪੱਤੇ ਪੱਤੇ ਜੀਆਂ ਰੂਪੀ ਪੱਤਿਆਂ ਪੱਤਿਆਂ ਦੀ, ਡਾਲੀਆਂ ਬ੍ਰਹਮ ਪਾਤੀ ਬ੍ਰਹਮਾ ਆਦਿਕ ਪੱਤੇ, ਵਿਸ਼ਨ ਡਾਲੀ ਆਦਿਕ, ਇਹਨਾਂ ਸਾਰਿਆਂ ਦੀ ਦੇਵੀ ਦੇਵਤਿਆਂ ਦੀ ਆਪ ਹੀ ਖਬਰ ਕਰਨ ਵਾਲਾ ਪਰਮੇਸ਼ਰ ਹੈ।
ਸਗਲ ਬਨਸਪਤ ਆਣ ਜੜਾਈ।
ਇਸੇ ਪ੍ਰਕਾਰ ਸਾਧ ਸੰਗਤ ਜੀ, ਸਿੰਚਨ ਹਾਰੇ ਇੱਕ ਇੱਕ ਸਤਿਗੁਰੂ ਮਾਲੀ ਹੈ, ਜੋ ਨਾਮ ਰੂਪੀ ਜਲ ਨੂੰ ਸਿੰਜਣ ਵਾਲੇ ਹਨ।
ਖਬਰ ਕਰਤ ਹੈ ਪਾਤ ਪਤ ਡਾਲੀ।
ਮਹਾਰਾਜ ਸਾਹਿਬ ਜੀ ਖਬਰ ਕਰਦੇ ਪੱਤਿਆਂ ਪੱਤਿਆਂ ਦੀ, ਡਾਲੀਆਂ ਡਾਲੀਆਂ ਦੀ, ਪੱਤਿਆਂ ਦੀ ਨਹੀਂ ਜਿਹੜੇ ਨਿਸ਼ਕਾਮ ਕਰਮਾਂ ਵਾਲੇ ਪੱਤਰਿਆਂ ਵਾਲੇ ਹੈ, ਕਰੁਣਾ ਮੈਤਰੀ ਮੁੱਤਾ ਦੀਆਂ ਡਾਲੀਆਂ ਵਾਲੇ ਜਿਹੜੇ ਹਨ, ਉਹਨਾਂ ਸਾਰਿਆਂ ਦੀ ਖਬਰ ਕਰਦੇ ਹਨ, ਸਾਰਿਆਂ ਦੀ ਸੰਭਾਲ ਕਰਦੇ ਆ ਸੱਚੇ ਪਾਤਸ਼ਾਹ ਜੀ। ਐਸੇ ਮਾਲੀ ਹਨ ਸਤਿਗੁਰੂ। ਇਸੇ ਪ੍ਰਕਾਰ ਸਾਖੀ ਚੇਤਨ ਇੰਦਰੀਆਂ ਰੂਪੀ ਇਸ ਬਗੀਚੇ ਨੂੰ ਸਿੰਜਣਹਾਰਾ ਹੈ। ਸਾਰਿਆਂ ਦੇ ਪੱਤੇ ਜਿਹੜੇ ਹਨ ਇੰਦਰੀਆਂ ਦੀਆਂ ਗੋਲਕਾਂ ਤੇ ਡਾਲੀਆਂ ਦੀ ਨਿਆਈ ਜਿਹੜੀਆਂ ਬਿਰਤੀਆਂ, ਸਾਰਿਆਂ ਦੀ ਖਬਰ ਕਰਨ ਵਾਲਾ ਆਪ ਹੀ ਚੇਤਨ ਹੈ।
ਸਗਲ ਬਨਸਪਤ ਆਣ ਜੜਾਈ।
ਸਗਲ ਬਨਸਪਤੀ ਆਨ ਜੜਾਈ, ਸਾਰੀ ਬਨਸਪਤੀ ਜਿੰਨਾ ਸੰਸਾਰ ਹੈ ਇਹਨੂੰ ਲਿਆ ਕੇ ਮਹਾਰਾਜ ਜੜਨਾ ਕੀਤਾ ਹੈ। ਆਣ ਦ્વੈਤ ਵਿੱਚ ਹੀ ਜੜਨਾ ਕੀਤੀ ਹੈ। ਆਣ ਕਰਕੇ ਮਾਇਆ ਆਪਦੇ ਆਸਰੇ ਚੇਤਨ ਨੇ ਆਪਦੀ ਸੱਤਾ ਪਾ ਕੇ ਮਾਇਆ ਵਿਕਾਰ ਅਵਸਥਾ ਨੂੰ ਪ੍ਰਾਪਤ ਹੋਈ ਹੈ, ਰਾਜਸੀ ਤਾਮਸੀ ਸਾਂਤਕੀ ਸਰੂਪ। ਇਉਂ ਆਣ ਦ્વੈਤ ਵਿੱਚ ਇਹ ਸਾਰੀ ਬਨਸਪਤੀ ਸੰਸਾਰ ਰੂਪੀ ਜੜਨਾ ਕੀਤਾ ਹੈ। ਇਸੇ ਪ੍ਰਕਾਰ ਸਗਲ
ਸਗਲ ਬਨਸਪਤ ਆਣ ਜੜਾਈ।
ਜਿਨ੍ਹਾਂ ਨੇ ਸਾਰੀ ਬਨਸਪਤੀ ਕੀ ਹੈ, ਸ਼ੁਭ ਗੁਣਾਂ ਦੀ ਬਨਸਪਤੀ ਗੁਰਾਂ ਦੀ ਸ਼ਰਨ ਆ ਕੇ ਲਿਆ ਕੇ ਇਸ ਬੁੱਧ ਰੂਪੀ ਧਰਤੀ 'ਚ ਆ ਕੇ ਜੜਨਾ ਕੀਤੀ ਹੈ, ਬਣਾਏ ਸ਼ੁਭ ਗੁਣ।
ਸਗਲੀ ਫੂਲੀ ਨਿਫਲ ਨਾ ਕਾਈ।
ਇਹ ਸਾਰੀ ਸ੍ਰਿਸ਼ਟੀ ਪ੍ਰਫੁੱਲਤ ਹੋ ਰਹੀ ਹੈ, ਕਿਸੇ ਨੂੰ ਬਿਧ ਕਿਸੇ ਨੂੰ ਨਿਖੇਧ ਕਰਮਾਂ ਰੂਪੀ ਪੱਤਰਿਆਂ ਕਰਕੇ ਅਤੇ ਦੁੱਖ ਤੇ ਸੁੱਖ ਇਹ ਫਲ ਲੱਗ ਰਹੇ ਹੈ। ਨਿਸ਼ਫਲ ਨਹੀਂ ਕੋਈ ਹੈ ਸਾਰੀ ਸ੍ਰਿਸ਼ਟੀ 'ਚ, ਕੋਈ ਦੁਖੀ ਹੈ ਕੋਈ ਸੁਖੀ ਹੈ, ਇਹ ਦੁੱਖ ਸੁੱਖ ਦੇ ਫਲ ਸਾਰਿਆਂ ਨੂੰ ਲੱਗੇ ਹੋਏ ਹਨਗੇ। ਇਸੇ ਪ੍ਰਕਾਰ ਜਿਨ੍ਹਾਂ ਨੂੰ ਸਾਧ ਸੰਗਤ ਨਾਲ ਆ ਕੇ ਇਹ ਸੁਭ ਗੁਣਾਂ ਦੀ ਬਗੀਚੀ ਸ਼ਰਨ ਲੈ ਕੇ ਗੁਰਾਂ ਦੀ ਸਤ ਸੰਤੋਖ ਦਇਆ ਧਰਮ ਆਦਿਕਾਂ ਦੀ ਜੜਨਾ ਕੀਤੀ ਬਣਾਈ ਹੈ।
ਸਗਲੀ ਫੂਲੀ ਨਿਫਲ ਨਾ ਕਾਈ।
ਉਹ ਸਾਰੀਆਂ ਨੂੰ ਧਰਮ ਰੂਪੀ ਫੁੱਲ ਲੱਗੇ ਹੈ, ਨਿਸ਼ਕਾਮ ਕਰਨ ਪੱਤੇ ਲੱਗੇ ਹੈ, ਬ੍ਰਹਮ ਗਿਆਨ ਰੂਪੀ ਫਲ ਲੱਗੇ ਹੈ, ਕੋਈ ਨਿਸ਼ਫਲ ਨਹੀਂ ਰਹੇ।
ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ।
ਇਹਨਾਂ ਸਾਰਿਆਂ ਚੋਂ ਅੰਮ੍ਰਿਤ ਰੂਪ ਨਾਮ ਕਰਕੇ ਜਿਨ੍ਹਾਂ ਨੇ ਅੰਮ੍ਰਿਤ ਨਾਮ ਕਰਕੇ ਫਲ ਗਿਆਨ ਦਾ ਗੁਰਾਂ ਦੇ ਪਾਸੋਂ ਪ੍ਰਾਪਤ ਕੀਤਾ ਹੈ।
ਨਾਨਕ ਦਾਸ ਤਰੀ ਤਿਨ ਮਾਇਆ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਸੇਵਕਾਂ ਨੇ ਇਹ ਮਾਇਆ ਦੇ ਮੋਹ ਨੂੰ ਤਰ ਗਏ ਹੈ, ਉਹ ਮੁਕਤ ਹੋ ਗਏ ਮਾਇਆ ਦੇ ਮੋਹ ਤੋਂ।
ਆਸਾ ਮਹੱਲਾ ਪੰਜਵਾ। ਰਾਜ ਲੀਲਾ ਤੇਰੇ ਨਾਮ ਬਨਾਈ।
ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਹੇ ਪਰਮੇਸ਼ਰ, ਰਾਜਿਆਂ ਦੀ ਨਿਆਈ ਲੀਲਾ ਜਿਹੜੀ ਖੇਲ ਹੈ, ਇਹ ਤੇਰੇ ਨਾਮ ਨੂੰ ਜਪ ਕਰਕੇ ਗੁਰਮੁਖਾਂ ਨੂੰ ਬਣਾਉਣਾ ਕੀਤੀ ਹੈ। ਜਦੋਂ ਨਾਮ ਜਪੀਏ, ਜਿਵੇਂ ਰਾਜਿਆਂ ਕੋਲੇ ਸਾਰੀਆਂ ਵਿਭੂਤੀਆਂ ਹੁੰਦੀਆਂ, ਇਵੇਂ ਜਿਸ ਨਾਮ ਹਿਰਦੇ ਸੋਈ ਬੜ ਰਾਜਾ, ਜਿਸ ਨਾਮ ਦੇ ਤਿਸ ਪੂਰੇ ਕਾਜਾ। ਜਿਹਦੇ ਹਿਰਦੇ 'ਚ ਨਾਮ ਹੈ ਸੋਈ ਵੱਡਾ ਪਾਤਸ਼ਾਹ ਹੈ। ਸੋ ਪਾਤਸ਼ਾਹ ਹੋ ਸੋ ਪਾਤਸ਼ਾਹੀ ਭਗਤ ਜਨਾਂ ਕੋ ਦਿੱਤੀਆਂ ਸਿਰ ਛੱਤ ਸੱਚਾ ਹਰ ਬਣਾਏ। ਉਹ ਸੰਤੋਖ ਰੂਪੀ ਸਿੰਘਾਸਨ ਤੇ ਬਿਰਾਜਮਾਨ ਹਨਗੇ ਤੇ ਜਸ ਰੂਪੀ ਛਤਰ ਉਹਨਾਂ ਦੇ ਸਿਰ ਦੇ ਤੇ ਝੂਲ ਰਿਹਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਉਹਨਾਂ ਨੇ ਚੋਰਾਂ ਨੂੰ ਵਸ ਕਰ ਲਿਆ ਹੈ। ਸਤ ਸੰਤੋਖ ਦਇਆ ਧਰਮ ਵਿਚਾਰ ਇਹਨਾਂ ਗੁਣਾਂ ਪਰਜਾ ਨੂੰ ਵਸਾਇਆ ਹੈ। ਵਰਾਗ ਵੇਖੜ ਸੰਪਤੀ ਮੋਖ ਅਹਿਲਕਾਰ ਹਨ ਉਹਨਾਂ ਦੇ ਪਾਸ। ਸਰਗੁਣ ਗਿਆਨ ਮੰਨਣ ਗਿਆਨ ਅਧਿਆਸਨ ਗਿਆਨ ਤਤਵ ਦਾ ਸੋਧਨੇ ਵਜ਼ੀਰ ਹਨਗੇ ਉਹਨਾਂ ਦੇ ਪਾਸ। ਇਸ ਪ੍ਰਕਾਰ ਤੇ ਭਗਤੀ ਰੂਪ ਉਹਨਾਂ ਦੇ ਪਾਸ ਵਿਭੂਤੀ ਹੈ। ਸ਼ੁਭ ਗੁਣਾਂ ਦੀ ਇਸ ਪ੍ਰਕਾਰ ਪਰਜਾ ਵਸਾਈ ਹੈ। ਇਉਂ ਰਾਜਿਆਂ ਦੀ ਲੀਲਾ ਜਿਹੜੀ ਸੀ ਤੇਰੇ ਨਾਮ ਕਰਕੇ ਗੁਰਮੁਖਾਂ ਨੇ ਬਣਾਈ ਹੈ। ਰਾਜ ਪ੍ਰਕਾਸ਼ ਸਰੂਪ ਦੇ ਖੇਲ
ਜੋਗ ਬਨਿਆ ਤੇਰਾ Kirtan ਗਾਈ।
ਅਤੇ ਜੋਗ ਹੈ ਚਿੱਤ ਬਿਰਤੀ ਨਿਰੋਧਾ। ਜੋਗ ਚਿੱਤ ਦੀ ਬਿਰਤੀ ਦੇ ਰੋਕ ਲੈਣ ਦਾ ਨਾਮ ਪ੍ਰਮਾਣ ਪਰਜੇ ਆਦਿਕਾਂ ਦਾ। ਇੱਧਰ ਜੋਗ ਜਦੋਂ Kirtan ਗਾਈਦਾ ਹੈ ਉਸ ਵੇਲੇ ਮਨ ਜੁੜ ਜਾਂਦਾ ਹੈ। ਇਸ ਪ੍ਰਕਾਰ ਉਹ ਤਾਂ ਜੋਗੀ ਕੋਈ ਬਹੁਤ ਸਾਰੀ ਮਿਹਨਤ ਕਰਨ, ਇੰਦਰੀਆਂ ਨੂੰ ਰੋਕਣ ਤੇ ਹਰ ਤਰ੍ਹਾਂ ਕਰਕੇ ਸਾਧਨ ਕਰਨ, 8 ਜੋਗ ਦੇ ਅੰਗ ਸਿੱਖਣ ਤਾਂ ਉਹਨਾਂ ਦੀ ਬਿਰਤੀ ਦਸਵੇਂ ਦਵਾਰ 'ਚ ਟਿਕਦੀ ਹੈ। ਇੱਧਰ ਮਹਾਰਾਜ ਜੋ ਤੇਰਾ Kirtan ਗਾਈਦਾ, ਚਾਹੇ ਕੋਈ ਬੱਚਾ ਪਹਿਲੇ ਦਿਨ ਆਵੇ ਚਾਹੇ ਕੋਈ ਪੁਰਾਣਾ ਹੋਵੇ, ਉਦੋਂ ਮਨ ਇਕਾਗਰ ਹੋ ਜਾਂਦਾ ਹੈ। ਇਹ ਜਿਹੜਾ ਤੇਰਾ Kirtan ਗਾਉਣਾ ਇਹ ਜੋਗ ਬਣਿਆ ਹੈ। ਫਿਰ ਉਹਨਾਂ ਦੇ ਜੋਗ ਵਿੱਚ ਸੰਕਲਪ ਬਣਿਆ ਰਹਿੰਦਾ ਹੈ। ਜਿਸ ਪ੍ਰਕਾਰ ਪਰ ਸੰਕਲਪ ਬਣਿਆ ਰਿਹਾ ਸੀ ਭਰਥਰੀ ਨੂੰ, ਉਹਨੂੰ ਹੋਰ ਸ਼ਾਦੀ ਫੇਰ ਕਰਾਉਣੀ ਪਈ ਭਰਥਰੀ ਨੂੰ ਜਾ ਕੇ। ਅਤੇ ਇਸੇ ਪ੍ਰਕਾਰ ਮਛਿੰਦਰ ਨੂੰ ਸੰਕਲਪ ਬਣਿਆ ਰਿਹਾ ਸੀ, ਅਮਰੂ ਰਾਜੇ ਦੀ ਮੁਰਦਾ ਦੇ ਵਿੱਚ ਜਾ ਕੇ ਪ੍ਰਵੇਸ਼ ਹੋ ਗਿਆ ਸੀ ਪਦਮਨੀ ਦੇ ਲਾਲਚ ਕਰਕੇ। ਪਰ ਤੇਰਾ Kirtan ਗਾਉਣੇ ਕਰਕੇ ਤੇਰੇ ਸਰੂਪ ਵਿੱਚ ਜੋੜ ਹੋ ਜਾਂਦਾ ਹੈ, ਜੁੜ ਜਾਂਦਾ ਮਨ, ਹੋਰਨਾਂ ਵਾਸ਼ਨਾ ਸਾਰੀਆਂ ਮੁੱਕ ਜਾਂਦੀਆਂ। ਇਉਂ ਤੇਰਾ Kirtan ਜੋਗ ਨਾਲ ਵੱਡੀ ਚੀਜ਼ ਹੈ। ਇਹ ਗੁਰਮੁਖਾਂ ਦਾ ਜੋਗ ਬਣ ਗਿਆ ਹੈ ਜੋ ਤੇਰਾ ਰਲ ਕੇ Kirtan ਗਾਉਂਦੇ ਹਨ।
ਸਰਬ ਸੁਖਾਂ ਬਨੇ ਤੇਰਾ ਓਲੈ।
ਵੇ ਸੱਚੇ ਪਾਤਸ਼ਾਹ ਤੇਰੇ ਓਹਲੇ ਆਸਰੇ, ਤੇਰੇ ਪਰਦੇ ਵਿੱਚ ਸੱਚੇ ਪਾਤਸ਼ਾਹ ਸਾਰੇ ਸੁਖ। ਓਹਲੇ ਨਾ ਅਰਬੀ 'ਚ ਸਾਧ ਸੰਗਤ ਜੀ ਸੁੰਦਰ ਦਾ ਨਾਮ ਹੈ। ਸਾਰੇ ਸੁੱਖ ਸੋਹਣੇ ਬਣ ਗਏ ਉਹਨਾਂ ਦੇ ਤੇਰੇ ਪਰਦੇ ਆਸਰੇ।
ਭਰਮ ਕੇ ਪਰਦੇ ਸਤਿਗੁਰ ਖੋਲੇ।
ਜਿਹੜੇ ਭਰਮ ਦੇ ਪਰਦੇ ਪਏ ਹੋਏ ਸੀ ਉਹ ਸਤਿਗੁਰੂ ਜੀ ਨੇ ਭੇਦ ਭਰਮ ਕਰਤੱਤ ਪਰਮਾਤਮਾ ਦੇ ਸਾਰੇ ਖੋਲ ਦਿੱਤੇ, ਬਖਸ਼ਿਸ਼ ਕਰ ਦਿੱਤੀ।
ਰਹਾਉ ਹੁਕਮ ਬੂਝ ਰੰਗ ਰਸ ਮਾਣੇ।
ਜਿਹੜਾ ਮਹਾਰਾਜ ਦੇ ਹੁਕਮ ਵੀ ਚੱਲਣਾ ਹੈ, ਹੁਕਮ ਨੂੰ ਗੁਰਾਂ ਦੁਆਰਾ ਪੁੱਛਣਾ ਹੈ ਕਿ ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇਸ ਕਰਕੇ ਰੰਗ ਰੰਗ ਰਾਜੇ ਰੰਗ ਮਾਣਦੇ ਹੈ, ਇਧਰ ਰੰਗ ਆਨੰਦ ਦੇ ਰਸਾਂ ਦੇ ਤਾਂ ਹੀ ਮਾਣਨਾ ਕੀਤਾ ਹੈ ਨਾਮ ਰਸ ਕਰਕੇ।
ਸਤਿਗੁਰ ਸੇਵਾ ਮਹਾ ਨਿਰਬਾਣੇ।
ਜਿਹੜਾ ਸਤਿਗੁਰੂ ਦੇ ਘਰ ਦੀ ਸੇਵਾ ਕਰਨੀ ਹੈ, ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ ਹੈ, ਜਿਹੜਾ ਚੁੱਲ੍ਹਾ ਝੋਕਣ ਵਾਲਾ ਸਿੱਖ ਹੈ ਉਹਦੇ ਬਰਾਬਰ ਇੰਦਰ ਦਾ ਰਾਜ ਵੀ ਨਹੀਂ ਹੋ ਸਕਦਾ। ਸੋ ਇਸ ਪ੍ਰਕਾਰ ਸਤਿਗੁਰਾਂ ਦੀ ਜਿਹੜੀ ਸੇਵਾ ਹੈ, ਇਹਦੇ ਕਰਕੇ ਵੱਡੀ ਨਿਰਵਾਣ ਪਦਵੀ, ਬੰਧਨਾਂ ਤੋਂ ਰਹਿਤ ਕਰਨ ਵਾਲੀ ਪਦਵੀ, ਜੋ ਵਸਿਸ਼ਠ ਨਿਰਵਾਣ ਪ੍ਰਕਰਨ ਛਠੇ ਪ੍ਰਕਰਨ ਚ ਲਿਖਿਆ ਹੈ, ਉਹ ਸਾਰੀਆਂ ਪਦਵੀਆਂ ਗੁਰਾਂ ਦੀ ਸੇਵਾ ਕਰਨ ਵਾਲੇ ਨੂੰ ਗੁਰੂ ਸਾਹਿਬ ਨਜ਼ਰ ਨਾਲ ਬਖਸ਼ ਦਿੰਦੇ ਹੈ, ਬੰਧਨਾਂ ਤੋਂ ਰਹਿਤ ਕਰ ਦਿੰਦੇ ਹੈ। ਇਹ ਵੱਡੀ ਨਿਰਵਾਣ ਪਦਵੀ ਪ੍ਰਾਪਤ ਹੋ ਜਾਂਦੀ ਹੈ ਸਤਿਗੁਰਾਂ ਦੀ ਟਹਿਲ ਕਰਨ ਵਾਲੇ ਨੂੰ।
ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪ੍ਰਵਾਨ।
ਹੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤੇਰੇ ਸਰੂਪ ਨੂੰ ਜਾਣ ਲਿਆ, ਜੋ ਗ੍ਰਸਤ ਵਿੱਚ ਹੈ ਤਾਂ ਵੀ ਪ੍ਰਮਾਣਿਕ ਹੈ, ਜੋ ਦੁਨੀਆ ਤੋਂ ਉਦਾਸ ਹੋਣਗੇ ਤਾਂ ਵੀ ਪ੍ਰਮਾਣਿਕ ਹੈ। ਜਿਨ੍ਹਾਂ ਨੇ ਤੈਨੂੰ ਜਾਣ ਲਿਆ ਉਹ ਗ੍ਰਸਤ ਵਿੱਚ ਰਹਿੰਦੇ ਹੋਏ ਜਿਉਂ ਕਮਲ ਰਹੇ ਵਿੱਚ ਪਾਣੀ ਹੈ, ਜਿਉਂ ਕਮਲ ਪਾਣੀ 'ਚ ਨਿਰਲੇਪ ਰਹਿੰਦਾ ਹੈ, ਗ੍ਰਸਤ 'ਚ ਰਹਿੰਦੇ ਹੋਏ ਉਹਨਾਂ ਨੂੰ ਮੋਹ ਆਦਿਕ ਨਹੀਂ ਪਾਉਂਦੇ। ਜਿਵੇਂ ਭਾਈ ਭਿਖਾਰੀ ਜੀ ਨਿਰਲੇਪ ਰਹੇ ਸਨ ਪਰਿਵਾਰ 'ਚ ਹੁੰਦੇ ਹੋਏ, ਇਸ ਪ੍ਰਕਾਰ ਉਹ ਗ੍ਰਸਤ ਵਿੱਚ ਰਹਿ ਕੇ ਵੀ ਉਦਾਸੀ ਹਨਗੇ, ਉਹ ਪ੍ਰਮਾਣਿਕ ਹਨ ਵਾਹਿਗੁਰੂ ਦੇ ਦਰ ਵਿੱਚ।
ਨਾਮ ਰਤਾ ਸੋਈ ਨਿਰਬਾਣ।
ਜਿਹੜਾ ਭਾਈ ਮਹਾਰਾਜ ਦੇ ਨਾਮ 'ਚ ਰੰਗਿਆ ਉਹ ਨਿਰਵਾਣ ਬੰਧਨਾਂ ਤੋਂ ਰਹਿਤ ਹੈ। ਉਹਨੂੰ ਕੋਈ ਆਦਤ ਨਹੀਂ, ਕੋਈ ਬਾਣ ਨਹੀਂ, ਸੁੱਖਾ ਪੀਣ ਦੀ, ਸ਼ਰਾਬ ਪੀਣ ਦੀ, ਕਿਸੇ ਪ੍ਰਕਾਰ ਦੀ ਉਹਨੂੰ ਆਦਤ ਨਹੀਂ, ਸਾਰਿਆਂ ਬੰਧਨਾਂ ਤੋਂ ਰਹਿਤ ਹਨਗੇ ਉਹ।
ਜਾ ਕਉ ਮਿਲਿਓ ਨਾਮ ਨਿਧਾਨਾ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਨਾਮ ਦਾ ਖਜ਼ਾਨਾ ਪ੍ਰਾਪਤ ਹੋ ਗਿਆ ਹੈ।
ਭਨਤ ਨਾਨਕ ਤਾ ਕਾ ਪੂਰ ਖਜ਼ਾਨਾ।
ਕਥਨ ਕਰਦੇ ਨੇ ਗੁਰੂ ਸਾਹਿਬ ਜੀ, ਨਿਧੀਆਂ ਦਾ ਆਨਾ ਘਰ ਜਿਨ੍ਹਾਂ ਨੂੰ ਮਿਲਿਆ ਹੈ, ਉਹਨਾਂ ਦਾ ਖਜ਼ਾਨਾ ਅੰਤःਕਰਨ ਪੂਰਨ ਹੋ ਗਿਆ ਸੋ ਗੁਣਾ ਕਰਕੇ।
ਆਸਾ ਮਹੱਲਾ ਪੰਜਵਾ। ਤੀਰਥ ਜਾਉ ਤਾ ਹਉ ਹਉ ਕਰਤੇ।
ਇੱਕ ਅਧਿਕਾਰੀ ਸੀ, ਗੁਰੂ ਸਾਹਿਬ ਦੀ ਹਜ਼ੂਰੀ 'ਚ ਆਇਆ। ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਮੈਂ ਸਾਰੇ ਜਾ ਆਇਆ, ਮੇਰਾ ਛੁਟਕਾਰਾ ਨਹੀਂ ਕਿਵੇਂ ਹੋਇਆ। ਕਈ ਕਹਿੰਦੇ ਸੀ ਮੈਂ ਤੀਰਥਾਂ ਤੇ ਜਾਵਾਂ, ਕਈ ਕਹਿੰਦੇ ਪੰਡਤਾਂ ਨੂੰ ਪੁੱਛੋ। ਮੈਂ ਮਹਾਰਾਜ ਆਪਦੇ ਮੈਂ ਸ਼ਾਸਤਰ ਵੇਦ ਵੀ ਪੜ੍ਹ ਕੇ ਵੇਖਿਆ, ਮੈਂ ਸਭ ਕੁਝ ਵੇਖਿਆ, ਮਹਾਰਾਜ ਮੇਰਾ ਛੁਟਕਾਰਾ ਨਹੀਂ ਹੋਇਆ। ਪਰ ਮੈਂ ਹੁਣ ਇਹ ਆਪ ਤੋਂ ਪੁੱਛਦਾ, ਸੋ ਸਥਾਨ ਬਤਾਵੋ ਮੀਤਾ, ਹੇ ਮਿੱਤਰ ਸਤਿਗੁਰੂ ਉਹ ਥਾਂ ਮੈਨੂੰ ਦੱਸੋ। ਹੁਣ ਪੜ੍ਹੋ।
ਤੀਰਥ ਜਾਉ ਤਾ ਹਉ ਹਉ ਕਰਤੇ।
ਸਿੱਖ ਕਹਿੰਦਾ, ਮਹਾਰਾਜ ਜੇ ਮੈਂ ਤੀਰਥਾਂ ਤੇ ਜਾਵਾਂ, ਤੀਰਥਾਂ ਦੇ ਉੱਤੇ ਰਹਿਣ ਵਾਲੇ ਕਹਿੰਦੇ ਹਾਂ ਅਸੀਂ ਮੁਕਤ ਹਾਂ, ਅਸੀਂ ਮੁਕਤ ਹਾਂ, ਕਾਂਸੀ ਮਰਨਾਤ ਮੁਕਤੀ, ਕਾਂਸੀ ਮਰਨੇ ਕਰਕੇ ਮੁਕਤ ਹੋਈਦਾ। ਇੱਕ ਵਾਰੀ ਪੈ ਗਈ ਬਿਮਾਰੀ ਤੇ ਸਾਰੇ ਲੋਕ ਕੁੱਲੀਆਂ ਚ ਤੁਰ ਗਏ ਕਾਂਸੀ ਛੱਡ ਕੇ। ਕਬੀਰ ਕਹਿੰਦਾ ਕੀ ਗੱਲ ਹੈ, ਤੁਸੀਂ ਤਾਂ ਕਹਿੰਦੇ ਸੀ ਕਾਂਸੀ ਮਰਨਾਤ ਮੁਕਤੀ, ਹੁਣ ਕਿੱਧਰ ਨੂੰ ਭੱਜੇ ਜਾਂਦੇ ਹੋ? ਕਹਿੰਦੇ ਕਬੀਰ ਮਰ ਜਾਏਗਾ। ਕਬੀਰ ਕਹਿੰਦਾ ਮੋਹ ਮਰਨੇ ਕਾ ਚਾਅ ਹੈ, ਮਰੋਂ ਤਾਂ ਹਰ ਕੇ ਦੁਆਰ, ਮਤਲਬ ਪੁੱਛੇ ਕੌਣ ਹੈ ਪਰਾ ਹਮਾਰੇ ਵਾਰ, ਮੈਨੂੰ ਨਹੀਂ ਡਰ ਮੌਤ ਦਾ। ਇਸ ਪ੍ਰਕਾਰ ਹੈ ਤੀਰਥਾਂ ਤੇ ਜਾਈਏ ਤਾਂ ਹਉ ਕਰਦੇ ਅਸੀਂ ਕਾਂਸੀ ਮਰ ਕੇ ਮੁਕਤ ਹੋਵਾਂਗੇ, ਹਉਮੈ ਕਰੀ ਜਾਂਦੇ ਹਨ।
ਪੰਡਤ ਪੁੱਛੋ ਤਾਂ ਮਾਇਆ ਰਾਤੇ।
ਜੇ ਵਿਦਵਾਨ ਪੰਡਤਾਂ ਨੂੰ ਪੁੱਛੀਏ ਤਾਂ ਵੀ ਇੱਕ ਪ੍ਰਸ਼ਨ ਦਾ 500 ਰੁਪਈਆ ਦੇਵੇਂਗਾ ਤਾਂ ਤੈਨੂੰ ਉੱਤਰ ਦਿਆਂਗੇ। ਉਹ ਮਾਇਆ ਵਿੱਚ ਹੀ ਹਰ ਵਕਤ ਰੰਗੇ ਰਹਿੰਦੇ ਹਨ।
ਸੋ ਅਸਥਾਨ ਬਤਾਵੋ ਮੀਤਾ,
ਹੇ ਮੇਰੇ ਮਿੱਤਰ ਸਤਿਗੁਰੂ ਜੀ, ਉਹ ਸਥਾਨ ਮੈਨੂੰ ਕਿਰਪਾ ਕਰਕੇ ਦੱਸੋ
ਜਾ ਕੈ ਹਰ ਹਰ Kirtan ਨੀਤਾ।
ਜਿੱਥੇ ਮਹਾਰਾਜ ਨਿਤ ਹਰ ਹਰ ਪਰਮੇਸ਼ਰ ਦਾ ਜਸ ਹੋਵੇ, ਉਹ ਸਤਸੰਗਤ ਹੈ, ਅੱਗੇ ਦੱਸਣਗੇ।
ਰਹਾਉ ਸ਼ਾਸਤਰ ਵੇਦ ਪਾਪ ਪੁੰਨ ਵਿਚਾਰ,
ਜੇ ਮਹਾਰਾਜ ਮੈਂ ਸ਼ਾਸਤਰਾਂ ਨੂੰ ਪੜ੍ਹ ਕੇ ਵੇਖਿਆ, ਵੇਦਾਂ ਨੂੰ ਪੜ੍ਹ ਕੇ ਵੇਖਿਆ, ਉੱਥੇ ਪਾਪਾਂ ਪੁੰਨਾਂ ਦੀ ਵਿਚਾਰ ਨਿਰਣੇ ਲਿਖੇ ਹੋਏ ਹਨ।
ਨਰਕ ਸੁਰਗ ਫਿਰ ਫਿਰ ਅਵਤਾਰ।
ਜਿਹੜਾ ਪਾਪ ਕਰੇ ਉਹ ਸਵਰਗ ਵਿੱਚ ਜਾਂਦਾ ਰਹਿੰਦਾ ਹੈ ਅਤੇ ਜਿਹੜਾ ਪਾਪ ਕਰੇ ਨਰਕ ਵਿੱਚ ਜਾਂਦਾ ਹੈ। ਇਉਂ ਵਾਰ-ਵਾਰ ਇਹਨਾਂ ਦੇ ਉਤਾਰ ਉਤਰਨਾ ਪੈਂਦਾ, ਜਨਮ ਧਾਰਨੇ ਪੈਂਦੇ ਹੈ, 84 ਦੇ ਫੇਰਿਆਂ 'ਚ ਫਿਰਦੇ ਰਹਿੰਦੇ ਹਨ। ਜੇ ਵੇਦਾਂ ਸ਼ਾਸਤਰਾਂ ਅਨੁਸਾਰ ਪੁੰਨ ਪਾਪ ਦੀ ਵਿਚਾਰ 'ਚ ਪਈਏ।
ਗ੍ਰਸਤ ਮਹਿ ਚਿੰਤ ਉਦਾਸ ਅਹੰਕਾਰ,
ਹੇ ਮਹਾਰਾਜ, ਜੇ ਗ੍ਰਸਤ 'ਚ ਰਹੀਏ ਚਿੰਤਾ ਹੀ ਨਹੀਂ ਛੱਡਦੀ, ਮਾਮਲੇ ਹੀ ਨਹੀਂ ਪੂਰੇ ਹੁੰਦੇ ਘਰ ਦੇ। ਇਸ ਕਰਕੇ ਜੇ ਉਦਾਸੀ ਹੋ ਜਾਈਏ ਤੇ ਹੰਕਾਰ ਨਹੀਂ ਛੱਡਦਾ, ਕਹਿੰਦੇ ਮੈਂ ਘਰ-ਬਾਰ ਛੱਡ ਕੇ ਉਪਰਾਮ ਹੋ ਗਿਆ, ਹੰਕਾਰ ਚਿੰਬੜ ਜਾਂਦਾ ਹੈ।
ਕਰਮ ਕਰਤ ਜੀ ਕੋ ਜੰਜਾਰ,
ਜੇ ਮਹਾਰਾਜ ਨਾ ਕਰਮ ਕਰੀਏ ਲੋਕ ਨਿੰਦਿਆ ਕਰਦੇ ਆ, ਕਰਮ ਕਰੇ ਤਾਂ ਬੰਦਾ, ਨਾ ਕਰੇ ਤਾਂ ਨਿੰਦਾ। ਜੇ ਨਾ ਕਰੀਏ ਲੋਕ ਨਿੰਦਿਆ ਕਰਦੇ ਆ, ਤੇ ਜੇ ਕਰਮਾਂ ਨੂੰ ਕਰੀਏ
ਜੀ ਕੋ ਜੰਜਾਰ।
ਇਹ ਜੀਵ ਨੂੰ ਬੰਨਣ ਪੈ ਜਾਂਦੇ, ਮੈਂ ਇਹ ਕਰ ਕੀਤਾ, ਇਹਦਾ ਮੈਨੂੰ ਫਲ ਭੋਗਣਾ ਪਵੇਗਾ।
ਪ੍ਰਭ ਕਿਰਪਾ ਤੇ ਮਨ ਵਸ ਆਇਆ,
ਹੁਣ ਗੁਰੂ ਸਾਹਿਬ ਜੀ ਕਹਿੰਦੇ ਭਾਈ ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਹੋਈ ਹੈ।
ਮਨ ਵਸ ਆਇਆ।
ਅਗਲੀ
ਨਾਨਕ ਗੁਰਮੁਖ ਤਰੀ ਤਿਨ ਮਾਇਆ, ਸਾਧ ਸੰਗ ਹਰ Kirtan ਗਾਈਐ।
ਅਗਲੀ ਉਹ ਸਥਾਨ ਤੂੰ ਪੁੱਛਦਾ ਜੇ ਸਿੱਖਾ ਸਾਧ ਸੰਗਤ ਚ ਮਿਲ ਕੇ ਹਰੀ ਦਾ Kirtan ਗਾਇਆ ਕਰ, ਉਹ ਥਾਂ ਹੈ।
ਇਹੋ ਅਸਥਾਨ ਗੁਰੂ ਤੇ ਪਾਈਐ,
ਇਹ ਅਸਥਾਨ ਸੰਗਤ ਚ ਰਹਿਣਾ ਗੁਰੂ ਸਾਹਿਬ ਤੋਂ ਪ੍ਰਾਪਤ ਕਰੀਦਾ। ਜਿਨ੍ਹਾਂ ਤੇ ਗੁਰੂ ਸਾਹਿਬ ਜੀ ਪ੍ਰਸੰਨ ਹੁੰਦੇ ਹੈ ਉਹਨਾਂ ਨੂੰ ਸੰਗਤ ਚ ਰਹਿਣ ਦੀ ਦਾਤ ਬਖਸ਼ਦੇ ਹੈ। ਫਿਰ ਪ੍ਰਭ ਕਿਰਪਾ ਤੇ ਮਨ ਵਸ ਆਇਆ, ਵਾਹਿਗੁਰੂ ਦੀ ਕਿਰਪਾ ਕਰਕੇ ਮਨ ਵਸ ਆ ਜਾਂਦਾ ਹੈ।
ਨਾਨਕ ਗੁਰਮੁਖ ਤਰੀ ਤਿਨ ਮਾਇਆ।
ਸਤਿਗੁਰੂ ਜੀ ਕਹਿੰਦੇ ਉਹਨਾਂ ਗੁਰਮੁਖਾਂ ਨੂੰ ਮਾਇਆ ਦੇ ਮੋਹ ਤੋਂ ਤਰਨਾ ਕੀਤਾ ਹੈ। ਕਿਉਂ ਸਾਧ ਸੰਗਤ ਚ ਮਿਲ ਕੇ ਹਰੀ ਦਾ Kirtan ਗਾਈਏ। ਇਹ ਸਥਾਨ ਅਚਲ ਹੈ, ਗੁਰੂ ਸਾਹਿਬ ਤੋਂ ਇਹ ਦਾਤ ਪਾਈ ਦੀ ਹੈ।
ਰਹਾਉ ਦੂਜਾ।
ਦੂਜਾ ਰਹਾਉ ਚਾਰ ਕੇ ਸਮਾਪਤੀ ਕੀਤੀ ਸ਼ਬਦ ਦੀ।
ਆਸਾ ਮਹੱਲਾ ਪੰਜਵਾ। ਘਰ ਮਹਿ ਸੂਖ ਬਾਹਰ ਫੁਨ ਸੂਖਾ।
ਹੁਣ ਜੀਵਨ ਮੁਕਤੀ ਦਾ ਆਨੰਦ ਦੱਸਦੇ ਹਨ ਸੱਚੇ ਪਾਤਸ਼ਾਹ। ਜੇ ਘਰ 'ਚ ਰਹੀਏ ਤਾਂ ਵੀ ਸੁੱਖ ਹੀ ਹੈ ਭਾਈ। ਜਦੋਂ ਬਡਾਲੀ ਸਾਹਿਬ ਤੋਂ ਮਹਾਰਾਜ ਆਏ ਆ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਤ, ਉਦੋਂ ਸਿੱਖਾਂ ਨੇ ਪ੍ਰਸ਼ਨ ਕੀਤੇ ਤਾਂ ਮਹਾਰਾਜ ਕਹਿੰਦੇ ਭਾਈ ਘਰ ਅੰਮ੍ਰਿਤਸਰ ਸਾਹਿਬ 'ਚ ਵੀ ਸੁੱਖ ਸੀ, ਬਾਹਰ ਵਡਾਲੀ ਸਾਹਿਬ ਜਾ ਕੇ ਵੀ ਪੁਨ੍ਹਾਂ ਸੁੱਖ ਹੀ ਰਿਹਾ ਹੈ, ਕਿਸੇ ਪ੍ਰਕਾਰ ਕੋਈ ਦੁੱਖ ਨਹੀਂ। ਘਰ ਅੰਤਰਮੁਖ ਬਿਰਤੀ 'ਚ ਵੀ ਸੁੱਖ ਹੈ, ਬਾਹਰ ਸੰਸਾਰ 'ਚ ਵੀ ਸੁੱਖ ਹੀ ਸੁੱਖ ਹੈ, ਸਾਰਿਆਂ ਥਾਂ 'ਚ ਵਾਹਿਗੁਰੂ ਜੋਤ ਹੈ, ਵਿਆਪਕ ਹੈ ਘਰ ਬਾਹਰ ਤੇਰਾ ਭਰਵਾਸਾ।
ਹਰ ਸਿਮਰਤ ਸਗਲ ਬਿਨਾਸੇ ਦੂਖਾ,
ਹਰੀ ਅਕਾਲ ਪੁਰਖ ਦਾ Simran ਕਰਨੇ ਕਰਕੇ ਸਾਰੇ ਜੰਮਣ ਮਰਨ ਦੇ ਦੁੱਖ ਨਾਸ ਹੋ ਗਏ ਹਨ।
ਸਗਲ ਸੂਖ ਜਾਂ ਤੂੰ ਚਿਤ ਆਵੈ।
ਹੇ ਪਰਮੇਸ਼ਰ, ਜਦੋਂ ਆਪ ਚੇਤੇ ਆਉਂਦੇ ਹੋ ਉਦੋਂ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਹਨ।
ਸੋ ਨਾਮ ਜਪੈ ਜੋ ਜਨ ਤੁਧ ਭਾਵੈ,
ਅਤੇ ਇੱਕ ਰਾਜੇ ਤੋਂ ਲਾ ਕੇ ਬ੍ਰਹਮਾ ਦੇ ਦਰਜੇ ਤੱਕ ਜਿੰਨੇ ਸੁੱਖ ਸਾਰੇ ਉਹਨੂੰ ਪ੍ਰਾਪਤ ਹੋ ਜਾਂਦੇ ਹਨ।
ਸੋ ਨਾਮ ਜਪੈ ਜੋ ਜਨ ਤੁਧ ਭਾਵੈ।
ਜੋ ਮਹਾਰਾਜ ਆਪ ਨੂੰ ਜਨ ਪਿਆਰਾ ਭਾ ਜਾਂਦਾ, ਉਹ ਤੇਰੇ ਨਾਮ ਨੂੰ ਸੱਚੇ ਪਾਤਸ਼ਾਹ ਜਪ ਕੇ ਨਿਹਾਲ ਹੁੰਦਾ ਹੈ।
ਰਹਾਉ ਤਨ ਮਨ ਸੀਤਲ ਜਪ ਨਾਮ ਤੇਰਾ,
ਜਿਨ੍ਹਾਂ ਜਿਨ੍ਹਾਂ ਨੇ ਹੇ ਪਰਮੇਸ਼ਰ ਤੇਰਾ ਨਾਮ ਜਪਿਆ, ਉਹਨਾਂ ਤਨ ਵੀ ਸੀਤਲ ਹੋ ਗਿਆ, ਵਿਸ਼ਿਆਂ ਵੱਲੋਂ ਹਟ ਗਿਆ, ਮਨ ਵੀ ਵਾਸ਼ਨਾ ਵੱਲੋਂ ਹਟ ਗਿਆ, ਠੰਡਾ ਹੋ ਗਿਆ ਤੇਰਾ ਨਾਮ ਜਪ ਕੇ।
ਹਰ ਹਰ ਜਪਤ ਢਹੈ ਦੁਖ ਡੇਰਾ।
ਜੋ ਇਹ ਹਰ ਹਰ ਪਰਮੇਸ਼ਰ ਆਪ ਦਾ ਨਾਮ ਜਪਦੇ, ਹਰੀ ਪਾਪਾਂ ਨੂੰ ਹਰਨ ਵਾਲਾ ਅਤੇ ਦੁਸ਼ਟ ਚਿੱਤ ਵਾਲਿਆਂ ਨੂੰ Simran ਵਾਲਿਆਂ ਦੇ ਪਾਪ ਮੇਟ ਦਿੰਦਾ, ਉਹਨਾਂ ਜੰਮਣ ਮਰਨ ਦੇ ਦੁੱਖ ਦਾ ਡੇਰਾ ਅਗਿਆਨ ਹੈ, ਹਿਰਦੇ ਚੋਂ ਢਹਿ ਜਾਂਦਾ, ਮਿਟ ਜਾਂਦਾ ਹੈ।
ਹੁਕਮ ਬੂਝੈ ਸੋਈ ਪਰਵਾਨ,
ਆਪ ਦਾ ਹੁਕਮ ਹੈ ਕਲਯੁਗ ਵਿੱਚ, ਕਲ ਦੇ ਵਿੱਚ ਨਾਮ ਦੀ ਰੁੱਤ ਹੈ, ਜਿਹੜਾ ਇਸ ਹੁਕਮ ਨੂੰ ਬੁੱਝ ਲਵੇਗਾ ਉਹ ਪ੍ਰਮਾਣਿਕ ਸਫਲਾ ਹੋ ਜਾਏਗਾ।
ਸਾਚ ਸ਼ਬਦ ਜਾ ਕਾ ਨੀਸਾਨ,
ਜਿਨ੍ਹਾਂ ਦਾ ਸੱਚਾ ਸ਼ਬਦ ਨਿਸ਼ਾਨਾ ਬਣਾਇਆ ਹੋਇਆ ਹਿਰਦੇ ਦਾ, ਆਪਣਾ ਨਿਸ਼ਾਨਾ ਜਿਨ੍ਹਾਂ ਨੇ ਸੱਚੇ ਸ਼ਬਦ ਨੂੰ ਜਾਣਿਆ, ਇਹ ਸੱਚਾ ਸ਼ਬਦ ਜਿਹਦੇ ਕੋਈ ਨਿਸ਼ਾਨ ਟੋਂਬੂ ਹੈ, ਪਰਵਾਨਾ ਹੈ ਦਰਗਾਹ 'ਚ ਲਿਜਾਣ ਵਾਸਤੇ। ਸੱਚਾ ਸ਼ਬਦ ਜਿਹਦੇ ਗੁਰਾਂ ਜਿਨ੍ਹਾਂ ਦਾ ਨਿਸ਼ਾਨ ਵਾਹਿਗੁਰੂ ਨੂੰ ਪ੍ਰਗਟ ਕਰਨ ਵਾਲਾ ਹੈ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ,
ਇਹ ਪੂਰਿਆਂ ਗੁਰਾਂ ਨੇ, ਅਕਾਲ Guru_Nanak_Dev ਸੱਚੇ ਪਾਤਸ਼ਾਹ ਨੇ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਾਇਆ ਹੈ। ਗੁਰੂ ਨਾਨਕ ਹਰਿ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ।
ਭਨਤ ਨਾਨਕ ਮੇਰੇ ਮਨ ਸੁਖ ਪਾਇਆ।
ਕਥਨ ਕਰਦੇ ਨੂੰ ਸਤਿਗੁਰੂ ਨਾਨਕ ਦੇਵ ਜੀ ਸਾਡੇ ਮਨ ਭਾਈ ਉਹਨਾਂ ਦਾ ਸੁੱਖ ਪਾ ਲਿਆ ਹੈ। ਸੋ ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਸਾਧ ਸੰਗਤ ਜੀ, ਉਹ ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਂਦੇ ਹਨ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਭਨਤ ਨਾਨਕ ਮੇਰੇ ਮਨ ਸੁਖ ਪਾਇਆ।
ਅੰਮ੍ਰਿਤ ਆਇਆ ਪੰਤ ਨਾਨਕ ਮੇਰਾ ਮਨ ਸੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।